ਕੋਈ ਬੰਦਾ ਲੰਗਰ ਬਾਰੇ ਡਿਊਟੀ ਚੱਕੇ, ਜਿੱਦਾਂ ਆਪਾਂ ਹੁਣ ਆਹ ਕੰਮ ਇਕੱਲੇ ਬੰਦੇ ਦਾ ਨਹੀਂ ਹੈਗਾ, ਇਹ ਹੁਣ ਵੀ ਲੱਗ ਰਿਹਾ ਜਿਹੜੇ ਆਪਾਂ ਗੱਲਾਂ ਵੀਡੀਓ 'ਚ ਕਰੀ ਜਾਂਦੇ ਆ, ਯਾਰ ਉਹ ਐਂ ਕਰ ਗਿਆ, ਐਂ ਕਰ ਗਿਆ, ਨਹੀਂ। ਹੁਣ ਇੱਥੇ ਲੰਗਰ ਵੀ ਚਾਹੀਦਾ, ਮੈਂ ਹੁਣ ਵੀ ਤੁਹਾਨੂੰ ਕਹਿੰਦਾ ਲੰਗਰ ਵੀ ਚਾਹੀਦਾ, ਚਾਹ ਵੀ ਬਣਨੀ ਚਾਹੀਦਾ। ਸਾਡੇ ਪਿੰਡ ਦਾ ਕੰਮ ਆ ਇਹ। ਪਰ ਇਹ ਆ ਵੀ ਡਿਊਟੀ ਲਾ ਕੇ ਇਹ ਨਹੀਂਗਾ ਵੀ ਤਿੰਨ ਬੰਦੇ ਪ੍ਰਧਾਨ ਬਣਾਤੇ, ਮੈਂਬਰ ਬਣਾਤੇ, ਉਹੀ ਕਰਨ। ਤਾਂ ਬਹੁਤ ਜ਼ਿਆਦਾ ਲੱਗੀ ਹੋਈ ਆ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਵਾ। ਪੁਲਿਸ ਵਾਲੇ ਵਿਚਾਰੇ ਖੜੇ ਆ ਸਵੇਰ ਤੋਂ ਰਾਤ, ਇਹ ਵੀ ਡਿਊਟੀਆਂ ਕਰਦੇ ਆ, ਪ੍ਰਦਰਸ਼ਨ ਵੀ ਕਰ ਰਹੇ ਆ। ਕੋਈ ਸਾਡੇ ਵਰਗੇ ਭੈਣ ਭਾਈ ਵੀ ਰਾਤ ਨੂੰ ਸਾਰੇ ਸੌਂਦੇ ਨਹੀਂ ਕਿ ਲੱਗ ਰਹੇ ਆ। ਬਿਲਕੁਲ ਆ ਰਿਹਾ ਸੀ, ਨਾਲ ਡੇਰੇ ਵਾਲਿਆਂ ਨੇ ਵੀ ਲੰਗਰ ਲਾਇਆ ਸੀ, ਦੋ ਲੰਗਰ ਲੱਗੇ ਹੋਏ ਸੀ। ਅਸੀਂ ਦੇਖਿਆ ਵੀ ਸਾਨੂੰ ਆ ਕੇ ਸੰਗਤ ਕਹਿਣ ਲੱਗੀ ਵੀ ਜਦੋਂ ਉਹਦਾ ਲੰਗਰ ਚੱਲ ਤੁਸੀਂ ਚੱਕ ਕੇ ਲੈ ਜਾਓ। ਠੀਕ ਆ, ਮੈਂ ਉਹਨਾਂ ਨਾਲ ਰਿਹਾ ਤੇ ਲੰਗਰ ਲਾ ਕੇ ਗਏ ਆ। ਸਾਡੇ ਫਿਰ ਸਰਪੰਚ ਨੂੰ ਕੀਤਾ, ਉਹਨਾਂ ਸਰਪੰਚ ਕਪੂਰਾ ਸਾਡਾ ਸਾਬਕਾ ਉੱਥੇ ਮੈਂਬਰ ਵੀ ਆ। ਔਰ ਤਿੰਨ ਬੰਦੇ ਤੋਂ ਵੱਧ ਕੇ ਚੌਥਾ ਬੰਦਾ ਨਹੀਂ ਸੀ ਕੋਈ ਜਿਹੜਾ ਲਾਉਂਦਾ ਸੀ ਲੰਗਰ। ਤਿੰਨ ਦਿਨ ਵਿਚਾਰਾ, ਤਿੰਨ ਬੰਦੇ ਕੀ ਕਰਨਗੇ, ਉਹ ਰੋਜ਼ ਥੋੜ੍ਹੀ ਆ ਸਕਦੇ ਆ। ਉਹ ਨਾ ਬੱਚੇ ਪਾਲਣੇ ਆਪਣੇ। ਕੋਈ ਬੰਦਾ ਲੰਗਰ ਬਾਰੇ ਡਿਊਟੀ ਚੱਕੇ, ਜਿੱਦਾਂ ਆਪਾਂ ਹੁਣ ਆਹ ਕੰਮ ਇਕੱਲੇ ਬੰਦੇ ਦਾ ਨਹੀਂ ਹੈਗਾ, ਇਹ ਹੁਣ ਵੀ ਲੱਗ ਰਿਹਾ ਜਿਹੜੇ ਆਪਾਂ ਗੱਲਾਂ ਵੀਡੀਓ 'ਚ ਕਰੀ ਜਾਂਦੇ ਆ, ਯਾਰ ਉਹ ਐਂ ਕਰ ਗਿਆ, ਐਂ ਕਰ ਗਿਆ, ਨਹੀਂ। ਲੰਗਰ ਲੱਗਿਆ ਸੀ ਪਿੰਡ ਵੱਲੋਂ ਦੋ, ਚਾਰ ਪਿੰਡਾਂ ਲੰਗਰ ਹੋਰ ਵੀ ਆ ਰਿਹਾ ਸੀ ਪਿੰਡ ਦੇ ਵਿੱਚ। ਸਾਡੇ ਬੰਦਿਆਂ ਨੇ ਕੀ ਕੀਤਾ, ਲੰਗਰ ਬੰਦ ਕਰਾਤਾ। ਕਹਿੰਦੇ ਵੀ ਭਾਈ ਲੰਗਰ ਇੱਕ ਪਰੇ ਚੱਲ ਰਿਹਾ ਡੇਰੇ ਵਾਲਿਆਂ ਦਾ, ਇਹਨੂੰ ਬੰਦ ਕਰ ਦਿਓ, ਤੁਸੀਂ ਕਿਉਂ ਨਜਾਇਜ਼ ਖਰਚਾ ਕਰਦੇ ਆ। ਡੇਹਲੋਂ ਲੰਗਰ ਸਾਡੇ ਕੋਲ ਆਉਂਦਾ ਸੀ, ਯਾਦ ਸਾਡੇ ਕੋਲ ਆਉਂਦਾ ਸੀਗਾ, ਇੱਕ ਹੋਰ ਪਿੰਡ ਆ ਉੱਧਰੋਂ ਬਲੀ ਵਾਲੇ ਤੋਂ, ਚਾਰ ਤਿੰਨ ਲੰਗਰ ਤੇ ਉੱਧਰੋਂ ਆਉਂਦੇ, ਇੱਕ ਬਾਹਰੋਂ ਆਉਂਦਾ ਸਾਡੇ ਪਿੰਡ ਦਾ ਆਉਂਦਾ ਜੀ। ਲੋਕਾਂ ਨੇ ਬੰਦ ਕਰਾਤਾ, ਬੰਦ ਕਰਾਉਣਾ ਅਸੀਂ ਬੰਦ ਕਰਕੇ ਬਹਿ ਗਏ, ਆਪਦੇ ਘਰੇ ਰੱਖਦਾ ਸਮਾਨ ਰੱਖਦਾ। ਸਾਨੂੰ ਕੋਈ ਕਿਸੇ ਨਾਲ ਬਾਹਰੋਂ ਫੰਡਿੰਗ ਨਹੀਂ ਆਈ ਹੈਗੀ ਵੀ ਬਾਹਰੋਂ ਫੰਡ ਗਏ, ਗੁਰੂ ਘਰ ਵੱਲੋਂ ਚੱਲ ਰਿਹਾ ਸੀ, ਪਰ ਬਾਹਰੋਂ ਫੰਡ ਜਿਹੜੀ ਸੀ ਸਾਨੂੰ ਲੰਗਰ ਜ਼ਰੂਰ ਦੇ ਰਹੇ ਸੀਗੇ ਚਾਰ ਪਿੰਡਾਂ ਦਾ। ਹੁਣ ਲੰਗਰ ਚੱਲ ਗਿਆ, ਚੱਲ ਬੰਦ ਕਰਤਾ, ਜਦੋਂ 2 ਦਿਨ ਭਾਈ ਅਸੀਂ ਪਹਿਲਾਂ ਕਰਤਾ, ਮਗਰੋਂ 2 ਦਿਨਾਂ ਬਾਅਦ ਡੇਰੇ ਵਾਲਿਆਂ ਨੇ ਬੰਦ ਕਰਤਾ। ਹੁਣ ਇੱਥੇ ਲੰਗਰ ਵੀ ਚਾਹੀਦਾ, ਮੈਂ ਹੁਣ ਵੀ ਤੁਹਾਨੂੰ ਕਹਿੰਦਾ ਲੰਗਰ ਵੀ ਚਾਹੀਦਾ, ਚਾਹ ਵੀ ਬਣਨੀ ਚਾਹੀਦਾ। ਸਾਡੇ ਪਿੰਡ ਦਾ ਕੰਮ ਆ ਇਹ। ਪਰ ਇਹ ਆ ਵੀ ਡਿਊਟੀ ਲਾ ਕੇ ਇਹ ਨਹੀਂਗਾ ਵੀ ਤਿੰਨ ਬੰਦੇ ਪ੍ਰਧਾਨ ਬਣਾਤੇ, ਮੈਂਬਰ ਬਣਾਤੇ, ਉਹੀ ਕਰਨ। ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਕੋਈ ਗੱਲ ਹਰ ਇੱਕ ਬੰਦਾ ਕਰਨ ਗੁਰੂ ਘਰ ਚ ਲੰਗਰ ਆਣਾ ਆਊਗਾ, ਗੁਰੂ ਘਰ ਚ ਲੰਗਰ ਨਾਲ ਕੋਈ ਸੇਵਾ ਕਰਾਓ। ਇਹ ਤਾਂ ਐ ਨਹੀਂ ਤਿੰਨ ਬੰਦੇ ਬਣਾਤੇ ਉਹੀ ਲੈ ਕੇ ਗੁਰੂ ਘਰ ਲੰਗਰ ਆਣ, ਉਹਨਾਂ ਨੇ ਬੱਚੇ ਪਾਲਣੇ ਆ, ਜਾਂ ਤਾਂ ਉਹਨੂੰ ਗੁਰੂ ਘਰ ਚ ਤਨਖਾਹ ਲੱਗੀ ਆ, ਫੇਰ ਉਹ ਆਪਾਂ ਗੱਲ ਕਰ ਸਕਦੇ ਆ। ਠੀਕ ਆ, ਕੋਈ ਪਿੰਡ ਦਾ ਬੰਦਾ ਤੁਰਨ, ਚਾਰ ਬੰਦੇ ਆ ਕੇ 4 ਦਿਨ ਲਾ ਕੇ ਗਏ ਲੰਗਰ ਚਲ ਗਏ, ਮੁੜ ਕੇ ਡੇਰੇ ਵਾਲਾ ਲੱਗਿਆ ਰਿਹਾ, ਕਹਿੰਦੇ ਇਹ ਚੱਲਦਾ ਕੋਈ ਗੱਲ ਨਹੀਂ, ਉਹ ਵੀ ਚੱਕ ਕੇ ਲੈ ਗਏ। ਕੋਈ ਕਿਸੇ ਦੀ ਫੰਡ ਨਹੀਂ, ਕੋਈ ਝੂਠ ਦਾ ਤਾਂ ਜੋ ਮਰਜ਼ੀ ਕਹੀ ਮੈਂ ਫੰਡ ਗਈ ਹੈ। ਲੰਗਰ ਜ਼ਰੂਰ ਸਾਨੂੰ ਬਾਹਰੋਂ ਆ ਚਾਰ ਪਿੰਡਾਂ ਦਾ। ਨੰਬਰ 2 ਤੇ ਹੁਣ ਜਿਹੜੀ ਢਾਹ ਲੱਗੀ ਹੋਈ ਆ, ਢਾਹ ਬਹੁਤ ਜ਼ਿਆਦਾ ਲੱਗੀ ਹੋਈ ਆ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਵਾ। ਪੁਲਿਸ ਵਾਲੇ ਵਿਚਾਰੇ ਖੜੇ ਆ ਸਵੇਰ ਤੋਂ ਰਾਤ, ਇਹ ਵੀ ਡਿਊਟੀਆਂ ਕਰਦੇ ਆ, ਪ੍ਰਦਰਸ਼ਨ ਵੀ ਕਰ ਰਹੇ ਆ। ਕੋਈ ਸਾਡੇ ਵਰਗੇ ਭੈਣ ਭਾਈ ਵੀ ਰਾਤ ਨੂੰ ਸਾਰੇ ਸੌਂਦੇ ਨਹੀਂ ਕਿ ਲੱਗ ਰਹੇ ਆ, ਪਰ ਬੇਵਾਹ ਵਾ। ਇਹਦਾ ਹਾਲ ਦੇਖਿਆ ਨਹੀਂ ਜਾਂਦਾ ਸਾਤੋਂ। ਸਵੇਰੇ ਜਿਹੜੀ ਢਾਹ ਲੱਗੀ ਹੋਈ ਸੀਗੀ, ਮੰਨ ਲਓ ਕਿੱਲਾ ਡੇਢ ਕਿੱਲਾ ਆ ਗਿਆ, ਆਹ ਬੰਦੇ ਰੋਂਦੇ ਚੱਕ ਕੇ ਮੋਟਰ ਇੱਕ ਲੱਗਿਆ, ਇੱਕ ਮੋਹਰੇ ਚੱਕ ਹੋ ਗਈ, ਦੂਜੀ ਆਹ ਦੇਖ ਸਮਾਨ ਕੱਢਣ ਲੱਗ ਰਿਹਾ। ਤੁਸੀਂ ਇਹ ਦੇਖਿਆ ਹਾਲਾਤ ਸਾਡੇ ਪਿੰਡ ਦੇ ਬਹੁਤ ਜ਼ਿਆਦਾ ਮਾੜੇ ਆ। ਆਪਾਂ ਤੂੰ ਮੈਂ ਇੱਕ ਦੂਜੇ ਨਾਲ ਤਵਾ ਨਾ ਲਾਓ ਵੀ ਲੰਗਰ ਉਹ ਨਹੀਂ ਲੈ ਕੇ ਆਏ, ਲੰਗਰ ਇਹ ਨਹੀਂ ਲੈ ਕੇ। ਲੰਗਰ ਚੱਲੂਗਾ ਪਰ ਪਿੰਡ ਦੇ ਸਹਿਯੋਗ ਨਾਲ।
ਨਾਲ ਮਿਹਨਤ ਕਰੋ, ਨਾਲ ਚੱਲੋ, ਸਭ ਕੁਝ ਮਿਲੂ। ਗੁਰੂ ਘਰ 'ਚ ਕਿਹੜੀ ਚੀਜ਼ ਦਾ ਘਾਟਾ ਵਾ? ਉਹ ਬਾਬੇ ਦਾ ਨਾਨਕ ਨਾਲ 30 20 ਰੁਪਏ ਲੰਗਰ ਲਾਇਆ, ਅੱਜ ਕਿ ਦੁਨੀਆ ਛਕ ਰਹੀ ਆ।
ਬਿਲਕੁਲ।
ਇਹਦਾ ਆਪਣੇ ਪਿੰਡ ਦਾ ਕੰਮ ਆ, ਪਰ ਇਹ ਆ ਵੀ ਈਰਖਾਬਾਜੀ ਨਾ ਕਰੋ, ਨਾਲ ਸੰਯੋਗ ਦਿਓ। ਗੁਰੂ ਘਰ ਦਾ ਲੰਗਰ ਛੱਡ ਜੋ ਮਰਜ਼ੀ ਲਾ ਲਓ। ਪਰ ਦੂਜੀ ਮੇਰੀ ਬੇਨਤੀ ਇਹ ਆ, 3 ਦਿਨ ਹੋ ਗਏ ਉਧਰ ਮਸ਼ੀਨਾਂ 2 ਦਿਨ ਖੜੀਆਂ ਨੂੰ, ਬਿਲਕੁਲ ਬੰਦ ਖੜੀਆਂ ਵਾ। ਉਹਦਾ ਹੋ ਸਕਦਾ ਕਿਰਾਇਆ ਵੀ ਪੈ ਰਿਹਾ ਹੋਵੇ। ਜਦੇ ਆਪਾਂ ਨੂੰ ਨਹੀਂ ਚੱਲ ਰਿਹਾ, ਉਹਨੂੰ ਬਾਹਰ ਕੱਢਿਆ ਜਾਵੇ, ਇੱਧਰ ਲੈ ਕੇ ਕੋਈ ਕੰਮ ਕਰ ਲਈਏ ਆਪਾਂ, ਆ ਬੋਰੇ ਲਾ ਜਾਣ, ਕੁਝ ਹੋਰ ਜਾਵੇ, ਪਰ ਨਹੀਂ, ਉਹ ਉੱਥੇ ਪੈਸੇ ਪੈ ਰਹੇ ਆ। ਬਹੁਤ ਗਲਤ ਕੰਮ ਹੋ ਰਿਹਾ ਜ਼ਿਆਦਾ। ਆਹ ਬੋਰੇ ਇੱਥੋਂ ਲਾਣ ਲੱਗਿਆ, ਢਾਹ ਇੱਥੇ ਲੱਗੀ, ਅੱਧੇ ਕੁ ਬੰਦੇ ਇੱਧਰ ਲੱਗੇ, ਅੱਧੇ ਉੱਧਰ ਲੱਗੇ ਹੋਏ ਆ। ਢਾਹ ਦਾ ਕੋਈ ਹੱਲ ਹੀ ਨਹੀਂ ਹੈਗਾ। ਇਹਨੂੰ ਸਾਡੇ ਮੀਡੀਆ ਵਾਲੇ ਤੁਹਾਨੂੰ ਕਹਿਣਾ ਚਾਹੁੰਦਾ, ਸਰਕਾਰ ਵੱਧ ਤੋਂ ਵੱਧ ਕੋਈ ਕਰੇ। ਸੈਂਟਰ ਤੇ ਕੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਭਾਈ ਸਾਡਾ ਹੱਲ ਕਰੋ। 12-13 ਕਿੱਲੇ ਦਰਿਆ ਤੋਂ ਬਾਹਰ ਆ ਗਿਆ, ਧੁੰਨੀ ਬੰਨ ਟੁੱਟ ਗਿਆ, ਸਾਰਾ ਕੁਝ ਟੁੱਟਿਆ ਵਾ, ਆ ਖਤਮ ਹੋ ਗਿਆ ਕਹਾਣੀ। ਆ ਜਿਹੜਾ ਆਰਜੀ ਤੋਂ ਉੱਤੇ ਬੰਨ ਲਾਇਆ ਸੀ, ਉਹ ਦੇਖ ਲਓ ਮਾੜਾ ਜਿਹਾ।
ਬਿਲਕੁਲ।
ਇਹ ਦੇਖੋ ਜੀ, 2 ਦਿਨ ਕੱਢ ਜੇ, 3 ਦਿਨ ਕੱਢ ਜਾਵੇ, ਮੁੜ ਕੇ ਪਿੰਡਾਂ ਨੂੰ ਪਾਣੀ ਸਿੱਧਾ ਜਾ ਰਿਹਾ। ਇਹ ਪਿੰਡਾਂ ਨੂੰ ਜਾਣਾ, ਪੂਰਾ ludhiana ਖਤਮ ਹੋਣਾ ਵਾ, ਪੂਰੀ ਢਾਹ ਲੱਗੀ ਹੋਈ ਆ। ਇਹਦਾ ਕੋਈ ਹੱਲ ਕੀਤਾ ਜਾਵੇ। ਬੋਰੇ ਲਾਉਂਦੇ ਆ ਮੇਰੇ ਵੀਰ, ਬੋਰੇ ਰੋਜ਼ ਲਾਉਂਦੇ ਆ, ਰੋਜ਼ ਡਿੱਗ ਜਾਂਦੇ ਆ, ਨਹੀਂ ਹੱਲ ਹੈਗਾ।
ਪਹਿਲੇ ਦਿਨ ਤੋਂ ਚੱਲਦੇ।
ਪਹਿਲੇ ਦਿਨ ਤੇ ਬੋਰੇ ਲੱਗਦਾ, ਦੇਖ ਲਓ ਕਿੰਨੇ ਲੱਗੇ ਅੱਜ ਬੋਰੇ, ਇਹ ਸ਼ਾਮ ਨੂੰ ਖਤਮ ਹੋ ਜਾਣੇ ਆ। ਕੋਈ ਪੱਥਰ ਲਾਇਆ ਜਾ, ਜਾਲ ਬੰਨ੍ਹ ਕੇ ਲਾਇਆ ਜਾਵੇ, ਜਿਹੜਾ ਕੰਮ ਕਰਨ ਵਾਲਾ ਉਹ ਕਰੋ।
ਬਿਲਕੁਲ।
ਸਰਕਾਰ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਪੱਥਰ ਲਾਓ, ਜਾਲ ਪਾ ਕੇ ਵਧੀਆ ਕੰਮ ਕਰੋ। ਸਾਡੇ ਪਿੰਡ ਦਾ ਬਹੁਤ ਨੁਕਸਾਨ ਹੋ ਗਿਆ, 40-45 ਕਿੱਲੇ ਬਾਹਰ ਰੁੜ ਗਏ, 350 ਕਿੱਲਾ ਵਿੱਚ ਚਲ ਗਿਆ, ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ। ਰਹੀ ਗੱਲ ਰੋਟੀਆਂ ਦੀ ਵੀਰੇ, ਲੰਗਰ ਤਾਂ ਗੁਰੂ ਘਰ ਦਾ ਵਾ, ਇਹਦਾ ਕਦੇ ਨਾ ਮੁੱਕਿਆ ਨਾ ਮੁੱਕਣਾ ਵਾ।
ਬਿਲਕੁਲ।
ਸੰਯੋਗ ਦਿਓ, ਆਪਾਂ ਸਵੇਰੇ ਚਾਲੂ ਕਰ ਦਿੰਨੇ ਆ।